Okay, bye Aman, bye, miss you.
ਮੈਂ ਜੱਬ ਖਾਣਾ ਸੱਚੀ ਬਾਹਲੇ ਕੱਪੜੇ ਹੋ ਗਏ।
ਕੱਪੜੇ ਹੋ ਗਏ ਵਾਲੇ।
ਬਾਹਲੇ ਹੋ ਗਏ।
ਡਿੱਗ ਨਾ ਪਈ। ਮਸ਼ੀਨ ਚੱਲਦੀ ਹੈ ਨਾ, ਉਹਨੇ ਆਪਣੇ ਆਪ ਸੱਟਣੇ।
ਕਿੱਲਾ।
ਬਾਂਦਰ ਕਿੱਲਾ, ਰੱਸੀ ਟੱਪਣਾ ਜਿਹੜਾ ਹੁੰਦਾ ਇੱਕ ਨਾ, ਆਪਾਂ ਟੱਪਦੇ ਬਹੁਤ ਟੱਪੀ ਅਸੀਂ ਰੱਸੀ।
ਤੇ
Good shot. ਸਭ ਤੋਂ ਪਹਿਲਾਂ ਆਪਾਂ ਪੈਕ ਕਰਦੇ Aman ਦਾ ਸੰਧਾਰਾ, ਗੁਲਗੁਲੇ।
English will probably stay important, but other languages may also become.
ਕਿੰਨਾ ਸੋਹਣਾ ਲੱਗਦਾ ਨਾ।
ਹੁਣ ਆਪਣੀਆਂ ਕੱਲੀਆਂ ਸਿਨਰੀਆਂ ਰਹਿ ਗਈਆਂ ਲਾਉਣ ਵਾਲੀਆਂ। ਪੌੜੀਆਂ ਤੇ ਇੱਥੇ ਲਾ ਦਈਏ ਇੱਥੇ। ਬਈ ਮੇਰਾ ਵੀ ਫੇਵਰੇਟ ਵਾ, Aman ਦਾ ਵੀ ਹੈ ਨਾ
ਹਾਂ।
English, English, English.
English. Okay, bye Aman, miss you so much.
Bye.
Sat Sri ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ।
Sat Shri ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ Aman ਚੱਲੀ ਆ ਕੰਮ ਤੇ। ਹੁਣ ਆਪਾਂ ਪਹਿਲਾਂ ਇਹਦੀ ਕਰਦੇ ਆ ਪੈਕਿੰਗ, ਫਿਰ ਆਪਾਂ ਜਿਹੜਾ ਇਹਦੇ ਲਈ ਸੰਧਾਰਾ ਬਣਾਇਆ ਸੀ ਉਹ ਵੀ ਪਾ ਕੇ ਦਿੰਨੇ ਆ। ਕਿੱਦਾਂ ਲੱਗਦਾ Aman ਅੱਜ ਉਦਾਸ ਆ ਥੋੜੀ ਜੀ?
ਬਹੁਤ ਔਖਾ ਲੱਗਦਾ, ਬਹੁਤ ਔਖਾ ਫੈਮਿਲੀ ਚੋਂ ਜਾਣਾ।
ਉੱਦਾਂ ਇੱਥੇ ਤੁਹਾਨੂੰ ਪਤਾ ਪਰਦੇਸਾਂ ਦੇ ਵਿੱਚ ਕੰਮ ਵੀ ਜ਼ਰੂਰੀ ਆ।
ਕੰਮ ਜ਼ਰੂਰੀ ਹੈ।
ਵਾਹਿਗੁਰੂ ਕਰਕੇ ਕੰਮ ਸਹੀ ਹੋ ਜਾਵੇ, ਚਲੋ ਬਾਅਦ 'ਚ ਛੁੱਟੀਆਂ ਮਿਲਿਆ ਕਰਨਗੀਆਂ, ਫਿਰ ਬੰਦਾ ਆਉਂਦਾ ਜਾਂਦਾ ਰਹਿੰਦਾ ਏ। ਅੱਗੇ ਜਵਾਕਾਂ ਨੂੰ ਕਹੀ ਜਾਂਦੀ ਆਏ ਮੇਰਾ ਤਾਂ ਜਾ ਕੇ ਜੀ ਜਿਹਾ ਨਹੀਂ ਲੱਗਣਾ, ਕਿਉਂਕਿ ਪਹਿਲਾਂ ਵੀ ਇਹ ਫੈਮਿਲੀ 'ਚੋਂ ਆਈ, ਇੱਥੇ ਵੀ ਫੈਮਿਲੀ 'ਚ ਵਾ, ਫਿਰ ਹੁਣ ਜਿਹੜੀ ਉੱਥੇ ਇਕੱਲੀ ਨੋਨਾ ਵਾ। ਦੇਖੋ ਚੱਲ ਕੋਈ ਨਾ, ਲੱਗ ਜੂਗਾ ਜੀ। ਓਕੇ ਜੀ, ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਪਹਿਲਾਂ ਤਾਂ ਆਪਾਂ Aman ਦੀ ਕਰਾਉਂਦੇ ਆ ਪੈਕਿੰਗ ਸਾਰੀ। ਤੇ ਇੱਧਰ ਅੱਜ ਸਾਰੇ ਹੀ ਚੱਲੇ। ਸੌਰੀ, ਸਾਡਾ ਹਜੇ ਥੋੜ੍ਹਾ ਜਿਹਾ ਖਲਾਰ ਪਿਆ ਹੋਇਆ ਪੈਕਿੰਗ ਦਾ ਕਰਕੇ। ਜੈਸਮੀਨ ਵੀ ਅੱਜ ਚੱਲੀ, ਇਹਦੇ ਸਕੂਲ ਦੇ ਵਿੱਚ ਹੈਗਾ, ਇਹਨੇ ਪਾਰਟੀਸਪੇਟ ਕੀਤਾ ਵਾ, ਇਹ ਵੀ ਤਿਆਰ ਹੋਈ ਆ। ਜੁਵੀ ਨੇ ਵੀ ਜਾਣਾ, ਅੱਜ ਮੈਂ ਘਰੇ ਰਹਿ ਜਾਣਾ ਇਕੱਲੀ। ਇਹ ਹੁਣ ਜਿੱਦਾਂ ਦੀਆਂ ਲਾਈਟਾਂ ਆਈਆਂ ਇਹਨਾਂ ਨਾਲ ਖੇਡੀ ਜਾਂਦਾ, ਬਹੁਤ ਵਧੀਆ ਇਹ ਲਾਈਟਾਂ। ਸਭ ਤੋਂ ਪਹਿਲਾਂ ਆਪਾਂ ਪੈਕ ਕਰਦੇ Aman ਦਾ ਸੰਧਾਰਾ, ਗੁਲਗੁਲੇ, ਆਪਾਂ ਬੇਸਣ ਦੀਆਂ ਜਿਹੜੀਆਂ ਪਿੰਨੀਆਂ ਬਣਾਈਆਂ ਸੀ, ਆਹ ਵਾਲੇ ਮਟਰ ਤੇ ਕੱਪ।
ਚਲ ਦੋ ਆ ਥੋੜੇ ਜਿਹੇ ਰੱਖ ਦਿੰਨੇ ਆ ਜੀ,
ਨਹੀਂ ਨਹੀਂ, ਸਾਰੇ ਪਾ ਲਾ, ਮੈਂ ਦੁਬਾਰਾ ਬਣਾ ਲੂੰਗੀ। ਪਾ ਲਾ ਪਾ ਲਾ ਪਾ ਲਾ, ਸਾਰੇ ਪਾ ਲਾ। ਆ ਵੀ ਪਾ ਲਾ ਪਿੰਨੀਆਂ, ਨਾਲ ਇਹਨੂੰ ਸੰਧਾਰੇ 'ਚ ਮਲੱਠੀ ਵਾਲੀਆਂ ਵੀ ਦੇਣੀਆਂ ਵਾ।
ਕਿਉਂਕਿ ਮੈਨੂੰ ਖੰਘ ਲੱਗੀ ਹੋਈ ਹੈ।
ਹਾਂ, ਇਹ ਦੋਨਾਂ ਭੈਣ ਭਰਾਵਾਂ ਨੂੰ ਖੰਘ ਵੀ ਆ।
ਖਾਂਸੀ ਬਹੁਤ ਹੋਈ ਪਈ ਹੈ।
ਔਰ ਮੈਂ ਕਿਹਾ ਨਾਲ ਲੈ ਜਾ, ਜਦੋਂ ਖੰਘ ਹੋਈ ਨਾਲ ਮਲੱਠੀ ਵਾਲੀ ਟੌਫੀ ਵੀ ਖਾ ਲਿਆ ਕਰੀ।
ਸਹੀ ਗੱਲ।
ਇਹ ਬਹੁਤ ਵਧੀਆ ਹੁੰਦੀ ਹੈ, ਇਹ ਜ਼ਿਆਦਾ ਮਿੱਠੀ ਨਹੀਂ ਹੈਗੀ। ਜਿਵੇਂ ਆਪਾਂ ਵੀ ਜਦੋਂ ਆਪਣੇ ਇੰਡੀਆ ਖੰਘ ਹੁੰਦੀ ਮਲੱਠੀ ਵਾਲੀ ਚਾਹ ਬਣਾਉਂਦੇ ਆ ਜਾਂ ਕੁਛ ਵੀ, ਉਹ ਉੱਦਾਂ ਹੀ ਇਹ ਆ। ਮੈਂ ਜੋ ਵੀ ਹੁਣ ਜਦੋਂ ਸਕੂਲ ਜਾਂਦੇ ਇਹਨਾਂ ਨੂੰ ਇਹ ਵਾਲੀਆਂ ਇਹਨਾਂ ਦੇ ਜੇਬ 'ਚ ਪਾ ਦਿੰਦੀ ਹਾਂ, ਬੈਗ 'ਚ ਵੀ ਰੱਖ ਦਿੰਦੀ ਹੁੰਦੀ ਹਾਂ। ਸਾਰੇ ਮਟਰ ਪਾ ਲਾ Aman, ਮੈਂ ਦੁਬਾਰਾ ਬਣਾ ਲੂੰਗੀ। ਪਿੰਨੀਆਂ ਪਾ ਲਾ। ਬਰਫੀ ਲੈ ਕੇ ਜਾਣੀ ਆ?
ਨਹੀਂ।
ਖੋਏ ਦੀਆਂ ਪਿੰਨੀਆਂ ਉਹ ਪਾ ਦਾਂ? ਉਹ ਦੇ ਦਿੰਦਾ।
ਥੋੜੀਆਂ ਜਿਹੀਆਂ ਵਿੱਚ ਐਦਾਂ ਹੈ।
ਇਹ 'ਚ ਥੋੜ੍ਹੀਆਂ ਖੋਏ ਦੀਆਂ ਪਿੰਨੀਆਂ ਵੀ ਆ।
ਇਹ ਤਾਂ ਸਾਰੀਆਂ ਨਾ ਪੈਸੀਆਂ, ਕਿਉਂਕਿ ਆਪਾਂ ਗਰਮ ਗਰਮ ਵੱਟ ਕੇ ਰੱਖੀਆਂ ਸੀ।
ਹੂੰ।
ਕੁਛ ਕੁ ਜੁਬੀ ਨੇ ਵਿੱਚ ਉਹ ਕੀਤਾ ਕਰਕੇ ਆ ਨਾ, ਆਪਣੇ ਨਾਲ ਸੀ। ਘਿਓ ਕਾਫੀ ਪਾਇਆ ਸੀ, ਜੁੜ ਜੇ ਗਈਆਂ ਥੋੜੀਆਂ ਜੀਆਂ। ਇਹ ਪਾ ਲਾ, ਬੇਸਣ ਦੀਆਂ ਵੀ ਵਿੱਚ ਹੀ ਪਾ ਲਾ, ਖੋਏ ਦੀਆਂ ਵੀ। ਬੇਸਣ ਦੀਆਂ ਪਿੰਨੀਆਂ ਤਾਂ ਬਹੁਤ ਸਵਾਦ ਬਣੀਆਂ ਵਾ। ਇਹਦੀ ਰੈਸਪੀ ਵੀ ਪਾਈ ਅਸੀਂ ਵਿੱਚ, ਪਤਾ ਨਹੀਂ ਕਿਹੜੇ ਬਲੌਗ 'ਚ ਆਊਗੀ ਉਹ, ਉਹਦੇ 'ਚ ਆਊਗੀ ਹੈ ਨਾ, ਜਿੱਦਣ ਆਪਾਂ ਸੰਧਾਰਾ ਤਿਆਰ ਕੀਤਾ ਏ।
ਹਾਏ। ਹਾਂ।
ਹਾਂ ਸੱਚ, ਉਹਦੇ 'ਚ ਹੀ ਆਊਗੀ।
ਹਾਏ, ਦੇਖਿਓ ਐ ਹੋ
ਪੈ ਗਿਆ, ਹਾਂ ਟੁੱਟਣ ਲੱਗ ਗਈਆਂ। ਚਲੋ ਖਾ ਲਓ, ਮੈਂ ਲਓ ਬਈ, ਕਿਉਂਕਿ ਜੈਸਮੀਨ ਦਾ ਅੱਜ ਪ੍ਰੋਜੈਕਟ ਦਾ ਇਹਨੇ ਕੰਮ ਕਰਨਾ ਵਾ ਤੇ ਉਸ ਤੋਂ ਬਾਅਦ ਫਿਰ ਅਮਨ ਨੇ ਚਲੀ ਜਾਣਾ ਵਾ। ਬਾਏ ਕਰ ਲਓ, arrivederci, miss you,
Miss you too.
miss you too. ਚਲੋ ਆ ਜਾ ਪੁੱਤ, ਆਉਣੀ ਅਮਨ, ਮੈਂ ਉੱਥੇ ਛੱਡਿਆ ਮੈਂ ਇਹਨਾਂ ਨੂੰ ਲੈਣ ਆਇਆ।
ਹਾਂਜੀ ਚਾਚੀ।
ਜੈਸਮੀਨ, ਕੌਣ ਲੈਣ ਆਇਆ ਹੋਊਗਾ?
ਮੇਰੀ ਕਲਾਸ 'ਚ ਇੱਕ ਕੁੜੀ ਆ, ਉਹਦੀ ਮੰਮੀ ਲੈਣ ਆਈ।
ਅੱਛਾ ਚਲੋ ਉਤਰੋ।
Bye bye. ਅੱਛਾ, ਨਾਲ ਆਵਾਂ? ਚੰਗਾ।
ਕਾਏ ਕਹਿੰਦੀ ਉੱਥੋਂ ਤੱਕ ਛੱਡ ਕੇ ਆ ਦੀਦੀ ਮੈਨੂੰ। ਹੈ ਸਾਨੂੰ ਤਾਂ ਆਪ ਅੱਜ ਸੁੰਨਾ ਸੁੰਨਾ ਜਿਹਾ ਘਰ ਲੱਗਣਾ ਏ। ਘਰ ਚੋਂ ਇੱਕ ਜੀ ਵੀ ਚਲਿਆ ਜਾਵੇ ਨਾ, ਸੁੰਨ ਸਰਾਨ ਜੀ ਹੋ ਜਾਂਦੀ ਆ।
ਪਰ ਮੈਂ ਪੁੱਛਿਆ ਵੀ ਨਹੀਂ ਉਹਨੂੰ ਵੀ ਆ ਗਈ ਆ।
ਰਮਨਜੋਤ ਕੇ ਘਰ ਤੋਂ ਕਿੰਨਾ ਕੁ ਟਾਈਮ ਲੱਗਦਾ ਵਾ? ਜੋ ਵੀ ਪਹਿਲਾਂ ਹੀ ਚਲਿਆ ਗਿਆ ਮੈਨੂੰ ਲੱਗਦਾ ਹਨਾ।
ਉਹਨੂੰ ਬਾਹਲੀ।
ਹਜੇ ਅੱਜ ਮੈਂ ਸਤੂਫਾ ਸਾਫ਼ ਕਰਨਾ, ਕੱਲ ਵੀ ਨਹੀਂ ਕਰ ਹੋਇਆ। ਇਹਨੂੰ ਡੇਲੀ ਸਾਫ਼ ਕਰਨਾ ਪੈਂਦਾ ਏ, ਵਿੱਚ ਨਾ ਸਵਾਹ ਹੁੰਦੀ ਹੈ ਇਹਦੇ। ਕੀ ਕੀ ਕਰਨਾ ਚਾਹੁੰਦੇ ਪ੍ਰੋਜੈਕਟ ਦੇ ਵਿੱਚ?
ਮੈਨੂੰ ਟੀਚਰਾਂ ਨੇ ਦੋ ਸਬਜੈਕਟ ਦਿੱਤੇ ਆ, ਇੱਕ ਆਰਟ ਤੇ ਦੂਜਾ ਇੰਗਲਿਸ਼।
ਇੱਕ ਆਰਟ, ਇਹ ਐਪਲ ਬਣਾਇਆ ਜੈਸਮੀਨ ਨੇ ਸ਼ੇਡ ਵਾਲਾ।
ਬੇਸਿਕਲੀ ਜਿਹੜੇ ਸਬਜੈਕਟ 'ਚ ਮੈਂ ਵੱਧ ਵਧੀਆ ਵਾਂ, ਉਹ ਮੈਂ ਰਿਪਰੈਜ਼ੈਂਟ ਕਰਨੇ ਆ। ਇੰਗਲਿਸ਼ ਦੇ ਚਾਰ ਕਾਰਡ ਦਿੱਤੇ ਹੋਏ, ਉਹ ਬੋਲਣੇ ਜਵਾਕਾਂ ਮੂਹਰੇ ਤੇ ਆ।
ਅੱਛਾ, ਜਿਹੜੀਆਂ ਵੀ ਭੈਣਾਂ ਪੁੱਛਦੀਆਂ ਹੁੰਦੀਆਂ ਵੀ ਬੱਚਿਆਂ ਨੂੰ ਇੱਥੇ ਇੰਗਲਿਸ਼ ਹੈਗੀ, ਇੱਥੇ ਦੇਖੋ ਆਦੇ today most people who speak. Jasmine ਬੋਲ ਕੇ ਦਿਖਾ, ਬਹੁਤ ਸੋਹਣੀ ਇੰਗਲਿਸ਼ ਬੋਲਦੀ ਹੈ ਜੈਸਮੀਨ।
ਨਹੀਂ।
ਪੇ ਫਵੋਰੇ। ਫਿਰ ਪੁੱਤ ਇਦਾਂ ਹੀ ਸੰਗੋਗੇ ਤਾਂ ਕਿੱਦਾਂ ਹੋਊਗਾ ਇਹ? ਉਹ ਦੇਖੋ ਕਹਿੰਦਾ ਇੰਗਲਿਸ਼ ਇੰਗਲਿਸ਼ ਇੰਗਲਿਸ਼। ਚੱਲ ਬੋਲਦੇ ਪੁੱਤ, ਦੇਖੋ ਕਿੰਨੀ ਸਪੀਡ ਨਾਲ ਬੋਲਦੀ ਆ। ਚੱਲ ਇੱਧਰ ਮੂੰਹ ਕਰਕੇ ਬੋਲਦੇ, ਬੋਲਦੇ ਪੁੱਤ। ਚੱਲ ਸੰਗੀ ਦਾ ਨਹੀਂ ਹੁੰਦਾ, ਚਲੋ।
In other countries, people speak English as a second language, like India, Nigeria, Hong Kong, Kenya, Malta, and others. What will happen in the future? We don't
ਬਰਾਵਾ ਬਰਾਵਾ।
We don't know. English will probably stay important, but other language may also become stronger. We will have to wait and see.
ਦੇ ਲੋ, ਇਟਾਲੀਅਨ ਦੇ ਨਾਲ ਨਾਲ ਇੰਗਲਿਸ਼ ਵੀ ਬਹੁਤ ਸੋਹਣੀ ਬੋਲਦੇ ਆ ਬੱਚੇ। ਜੁਬੀ ਦੀ ਵੀ ਫੇਵਰੇਟ ਲੈਂਗੁਏਜ ਇੰਗਲਿਸ਼ ਹੀ ਆ। ਚੱਲ ਬੋਲੀ ਜੁਬੀ। ਲੈ ਇਹ ਤਾਂ ਆ ਏ English English English.
English, English, English.
ਆ ਗਏ ਜਿਨ੍ਹਾਂ ਨੇ ਇਹਨਾਂ ਨੂੰ ਰਿਸੀਵ ਕਰਨਾ ਹੈ। ਬਾਏ ਪੁੱਤ, ਚਾਓ, arrivederci, ciao ciao. ਚੱਲੀਏ।
Grazie.
Grazie। ਲਾ ਦੀ ਆਪਾਂ ਕੰਚੈਲੋ। ਇੱਥੇ ਇਟਾਲੀਅਨ ਇੱਦਾਂ ਹੈਲਪ ਬਹੁਤ ਕਰਦੇ ਆ। ਜੈਸਮੀਨ ਦੀ ਫਰੈਂਡ ਆ, ਉਹਦੀ ਮੰਮੀ ਲੈਣ ਆਈ ਆ। ਆ ਸਾਡੇ ਘਰ ਦੇ ਵਿੱਚ ਟਰਾਂਸਫਾਰਮ ਲੱਗਿਆ ਹੋਇਆ ਆਪਦਾ ਹੀ ਸਾਰਾ। ਜੁਬੀ ਇਹਨੂੰ ਖੋਲਣਾ, ਤੈਨੂੰ ਪਤਾ ਇਹਦੇ ਵਿੱਚ ਕੈਮਰੇ ਲੱਗੇ ਆ।
ਕੈਮਰੇ ਕਿਹਦੇ ਲਈ?
ਕੈਮਰੇ ਹੁੰਦੇ ਵੀ ਜੇ ਕੋਈ ਖਰਾਬ ਹੋ ਜੇ ਫਿਰ ਉਦੋਂ ਹੀ ਆ ਜਾਂਦੇ ਆ। ਇੱਕ ਮਿੰਟ ਤੁਹਾਨੂੰ ਜੁਵੀ ਦੀ ਵੀ ਇੰਗਲਿਸ਼ ਸੁਣਾਉਂਦੇ ਆ। ਚੱਲ ਸੁਣਾਈ, ਸੁਣਾ ਦੇ, ਪੂਰੀ ਸਪੀਡ ਨਾਲ ਸੁਣਾਉਣੀ ਆ।
English English English.
English ਇੰਨੀ ਕੁ ਆਉਂਦੀ ਹੈ ਇਹਨੂੰ Aman English. ਚੱਲ ਤੂੰ ਵੀ ਸੁਣਾ Aman।
English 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 English
ਨਹੀਂ ਨਹੀਂ, English,
English English I don't know.
I don't know English.
ਐਵੇਂ ਹੀ ਹੋਈ ਜਾਂਦੀ ਰਹਿੰਦੀ ਬਸ।
ਇਹਦਾ ਤਾਂ ਉਹੀ ਸਾਹ ਚੜ ਜਾਂਦਾ ਏ, ਬਾਹਲੀ ਛੇਤੀ ਸਾਹ ਚੜਦਾ ਏ।
ਤੁਹਾਡੇ ਭੱਜ ਕੇ ਆਇਆ।
ਬਾਕੀ ਹੁਣ ਕਈ ਦਿਨਾਂ ਦਾ ਬਿਮਾਰ ਆ। ਕੀ ਚੁਗਲੀਆਂ ਕਰਦੇ ਆ?
ਕੁਛ ਨਹੀਂ।
ਇੰਗਲਿਸ਼ ਦਾ ਮੈਂ ਤੁਹਾਨੂੰ ਤਾਂ ਦੱਸਿਆ ਕਿਉਂਕਿ ਬਹੁਤ ਜਿਹੜੀਆਂ ਫੈਮਲੀਆਂ ਨੇ ਆਉਣਾ ਇਟਲੀ ਦੇ ਵਿੱਚ, ਉਹ ਪੁੱਛ ਲੈਂਦੇ ਆ ਕਈ ਵਾਰੀ ਵੀ ਇਟਲੀ ਦੇ ਵਿੱਚ ਇੰਗਲਿਸ਼ ਹੈਗੀ ਆ। ਇੰਗਲਿਸ਼ ਹੈਗੀ ਆ, ਬਾਕੀ ਬੱਚਿਆਂ 'ਤੇ ਡਿਪੈਂਡ ਵਾ। ਕਈ ਤਾਂ ਬੱਚੇ ਬਹੁਤ ਵਧੀਆ ਇੰਗਲਿਸ਼ ਪੜ੍ਹਦੇ ਇੱਥੇ ਜਿਨ੍ਹਾਂ ਨੂੰ ਇੰਟਰਸਟ ਵਾ, ਕਈ ਨਹੀਂ ਵੀ ਪੜ੍ਹਦੇ। ਅਤੇ ਸਾਡੇ ਜੈਸਮੀਨ ਨੂੰ ਤਾਂ ਬਹੁਤ ਇੰਟਰਸਟ ਵਾ, ਜੁਵੀ ਨੂੰ ਵੀ। ਜੁਵੀ ਕਹਿੰਦਾ ਹੁੰਦਾ ਮੇਰੀ ਫੇਵਰੇਟ ਜਿਹੜਾ ਸਬਜੈਕਟ ਵਾ, ਕਹੂਗਾ ਇੰਗਲਿਸ਼ ਵਾ ਮੰਮਾ, ਕਹਿੰਦਾ ਹੁੰਦਾ ਮੈਂ ਇੰਗਲਿਸ਼ ਦਾ ਮਾਸਟਰ ਬਣਨਾ ਏ। ਤੁਸੀਂ ਕੀ ਖੇਡਦੇ ਹੁਣ? ਆਪਣੀਆਂ ਜਿੰਨੀਆਂ ਵੀ ਪੁਰਾਣੀਆਂ ਗੇਮਾਂ ਹੁੰਦੀਆਂ ਸੀ ਆਪਾਂ ਉਹ ਕਾਊਂਟ ਕਰਦੇ ਹਾਂ, ਜਿਹੜੀਆਂ ਅਸੀਂ ਭੁੱਲ ਗਈਆਂ ਤੁਸੀਂ ਵੀ ਦੱਸਿਓ ਹੈ ਨਾ।
ਹਾਂਜੀ।
ਪਹਿਲੀ ਤਾਂ ਹੈਗੀ ਆ ਲੋਹਾ ਲੱਕੜ, ਊਚ ਨੀਚ ਕਾ ਪਾਪੜਾ, ਖੋ ਖੋ, ਬਾਂਦਰ ਕਿੱਲਾ, ਰੱਸੀ ਟੱਪਣਾ ਜਿਹੜਾ ਹੁੰਦਾ ਇੱਕ ਨਾ ਆਪਾਂ ਟੱਪਦੇ, ਬਹੁਤ ਟੱਪੀ ਅਸੀਂ ਰੱਸੀ, ਰੋੜੇ, ਉਹ ਅਸੀਂ ਬਹੁਤ ਖੇਡੇ ਹਾਂ।
ਹਾਂ, ਬਾਂਦਰ ਕਿੱਲਾ। ਤੇ ਹੂੰ ਤੇ ਰੋੜੇ ਖੇਡਦੇ ਹੁੰਦੇ ਸੀ, ਹਾਂ। ਇੱਕ ਉਹ ਐਂ ਬਗਲ ਕੇ ਕੀ ਨਾਮ ਹੁੰਦਾ?
ਕੀ ਡੀਟੀ ਪਾੜਾ, ਡੀਟੀ ਪਾੜਾ ਉਹ ਬਹੁਤ ਖੇਲਿਆ ਅਸੀਂ।
ਐਂ ਐਂ ਖੇਡਦੇ ਹੁੰਦੇ ਸੀ। ਹਾਂ,
ਸਕੂਲ ਵੀ ਪਹਿਲਾਂ ਚਲੇ ਜਾਣਾ ਡੀਟੀ ਪਾੜਾ ਖੇਡਣ ਮਾਰਿਆ ਨੇ। ਬੰਟੇ,
ਬੰਟੇ, ਹਾਂ।
ਖੋ ਖੋ ਵੀ ਹੋ ਗਈ ਹੈ ਨਾ। ਖੋ ਖੋ ਖੇਡੀ ਆ ਅਸੀਂ, ਬਹੁਤ ਖੇਡੀ ਆ।
ਹਾਂ, ਇੱਕ ਉਹ ਅੱਖਾਂ ਉਹ ਕਰਕੇ।
ਅੰਨਾ ਝੋਟਾ, ਇੱਕ ਲੁਕਣ ਮਚੀਚੀ,
ਹਾਂ। ਹਾਂ।
Aman ਦੀਦੀ, ਆ ਵੱਧ ਜੰਪ ਕਰਦੀ ਆ।
ਊਚ ਨੀਚ ਕਾ ਪਾਪੜਾ ਵੀ ਹੋ ਗਿਆ ਹੈ ਨਾ, ਅਤੇ ਲੋਹਾ ਲੱਕੜ ਵੀ ਹੋ ਗਿਆ। ਦੱਸਿਓ ਤੁਹਾਡੇ ਚੋਂ ਕਿਹਨੇ ਕਿਹਨੇ ਕਿਹੜੀ ਕਿਹੜੀ ਗੇਮ ਖੇਡੀ ਆ?
ਹਾਂਜੀ।
ਕਰੈਕਟ ਤਾਂ ਹੈਗੀ ਆ ਪੁਰਾਣੀਆਂ।
ਪੁਰਾਣੀਆਂ ਪੁਰਾਣੀਆਂ, ਨਵੀਆਂ ਨਹੀਂ, ਪੁਰਾਣੀਆਂ।
ਕਰੈਕਟ ਵੀ ਹੈਗੀ ਆ
ਅਮਨ ਦੀਦੀ, ਦੇਖੋ
ਕਰੈਕਟ ਤਾਂ ਬਹੁਤ ਪੁਰਾਣੀਆਂ।
ਕੌਡੀ।
ਦੇਖੋ।
ਕਬੱਡੀ ਹੋ ਗਈ ਇੱਕ, ਪਰ ਆਪਾਂ ਤਾਂ ਨਹੀਂ ਸੀ ਖੇਡਦੇ।
ਅਮਨ ਦੀਦੀ,
ਮੇਰੀ ਸਿਸਟਰ ਨੇ ਖੇਡੀ ਆ ਸਕੂਲ ਦੇ ਵਿੱਚ, ਪਾਰਟੀਸਪੇਟ ਕੀਤਾ ਸੀਗਾ।
ਅਮਨ ਦੀਦੀ,
ਐ ਤਾਂ ਛੋਟੀ ਹੁੰਦੀ ਮੈਂ ਵੀ ਖੇਡੀ ਆ।
ਜੁਬੀ ਤੂੰ ਹਾਂ, ਜੁਬੀ ਤੂੰ ਹੁਣ ਦੀਆਂ ਗੇਮਾਂ ਦੱਸ ਕਿਹੜੀ ਕਿਹੜੀ ਤੈਨੂੰ ਯਾਦ ਵਾ?
ਹਾਂ।
ਲੁਕਾ ਚੀਚੀ।
ਹਾਂ, ਲੁਕਣ ਮਚੀਚੀ, ਹੋਰ ਦੇਖਦੇ ਆ।
ਫੜਨ ਫੜਨ।
ਫੜਨ ਫੜਨਾ ਆ ਛੂਹਣਾ ਜਿਹਨੂੰ ਕਹਿੰਦੇ ਹੁੰਦੇ ਸੀਗੇ ਹਨਾ, ਛੂਹਣ ਚਲਾਕੀ, ਛੂਹਣ ਚਲਾਕੀ, ਉਹ ਲੰਗੜਾ ਲੰਗੜੀ ਲੱਤ।
ਫੜਨ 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 ਫੜਨ। ਹਾਂ,
ਦੱਸਿਓ ਕੌਣ ਕੌਣ ਕਿਹੜੀ ਗੇਮ ਖੇਡੇ?
ਬਹੁਤ ਗੇਮਾਂ ਸੀ।
ਲੰਗੜੀ ਲੱਤ ਅਸੀਂ ਬਹੁਤ ਖੇਡੇ, ਹੁਣ ਤਾਂ ਤੁਰਿਆ ਮਸਾ ਜਾਂਦਾ ਏ।
ਅਮਨ ਦੀਦੀ, ਦੇਖੋ ਆ ਨਾ।
ਲੰਗੜੀ ਲੱਤ ਤੁਰੀ ਆ, ਲੰਗੜੇ ਖੇਡੀ, ਲੰਗੜਾ ਛੂਹ ਲੰਗੜੇ ਹੋ ਕੇ।
ਐ
ਕਿੰਨਾ ਛੂੰਹਦੇ ਹੁੰਦੇ ਸੀ ਸੱਚੀ ਬਹੁਤ। ਉਹ ਦਿਨ ਤਾਂ ਸੱਚੀ ਨਹੀਂ ਭੁੱਲਦੇ, ਮੈਨੂੰ ਤਾਂ ਬਿਲਕੁਲ ਨਹੀਂ ਭੁੱਲਦੇ।
Aman ਦੀਦੀ, ਦੇਖੋ ਦੇਖੋ।
ਚਾਰ ਅਸੀਂ ਸੀਗੇ ਭੈਣ ਭਰਾ, ਚਾਰ ਹੀ ਮੇਰੇ ਚਾਚਾ ਜੀ ਦੇ ਬੱਚੇ ਸੀਗੇ।
ਅਮਨ ਦੀਦੀ,
ਆ ਜਾ ਖੇਡੀਏ।
ਭੂਆ ਜੀ ਦੀ ਬੇਟੀ ਸਾਡੇ ਕੋਲ ਰਹਿੰਦੀ ਹੁੰਦੀ ਸੀ।
ਦੇਖੋ, ਆਇਆ ਆਇਆ।
8-9 ਜਾਣੇ ਹੁੰਦੇ ਸੀਗੇ ਅਸੀਂ। ਅਸੀਂ ਸ਼ਾਮ ਨੂੰ ਸਾਰਿਆਂ ਨੇ ਇਹੀ ਗੇਮਾਂ ਖੇਡਣੀਆਂ ਹੁੰਦੀਆਂ ਸੀਗੀਆਂ, ਜਾਂ ਗੁੱਡੀਆਂ ਨਾਲ ਖੇਡਣਾ ਸੀ ਹੈ ਨਾ, ਗੁੱਡੀਆਂ ਦੇ ਵਿਆਹ ਕਰਨੇ, ਇੱਦਾਂ ਦੀਆਂ ਗੇਮਾਂ ਖੇਡਦੇ ਹੁੰਦੇ ਸੀਗੇ।
ਹਾਂ, ਦੇਖੋ, ਬੰਦ ਹੋਣੀ ਕਰ ਦਿਆ।
ਹੁਣ ਦੇ ਬੱਚਿਆਂ ਨੂੰ ਤਾਂ ਜਿਵੇਂ ਆਪਾਂ ਕਹਿ ਸਕਦੇ ਫੋਨਾਂ ਤੋਂ ਨਹੀਂ ਵਿਹਲ ਹੈਗੀ। ਬੱਚੇ ਹੁਣ ਸਕੂਲੋਂ ਆਉਂਦੇ ਆ, ਮਾਹੌਲ ਜਿਵੇਂ ਕਿ ਕਹਿ ਸਕਦੇ ਪੂਰਾ ਚੇਂਜ ਹੋ ਗਿਆ।
ਆ ਕਰਾ ਦੇ। ਆ ਕਰਾ ਦੇ।
ਟੀਵੀ ਦੇਖਣਾ, ਫੋਨ ਦੇਖਣਾ, ਇਹ ਚੀਜ਼ਾਂ 'ਚ ਹੈਗਾ। ਆਪਣੇ ਟਾਈਮ ਦੀਆਂ ਬਹੁਤ ਵਧੀਆ ਇੱਦਾਂ ਦੀਆਂ ਗੇਮਾਂ ਹੁੰਦੀਆਂ ਸੀ। ਕੋਈ ਖਾਣ ਪੀਣ ਦੀ ਨਹੀਂ ਮਾਵਾਂ ਨੂੰ ਟੈਨਸ਼ਨ ਹੁੰਦੀ ਸੀ, ਪਤਾ ਸੀ ਬੱਚਿਆਂ ਨੇ ਰੋਟੀ ਖਾ ਹੀ ਲੈਣੀ, ਰੋਟੀ ਬਣਾ ਲੈਂਦੇ ਸੀ। ਹੁਣ ਤਾਂ ਪਹਿਲਾਂ ਪੁੱਛਣਾ ਪੈਂਦਾ ਵੀ ਕੀ ਖਾਓਗੇ, ਹੈ ਨਾ। ਕਹਿ ਸਕਦੇ ਸਮਾਂ ਬਹੁਤ ਜ਼ਿਆਦਾ ਚੇਂਜ ਹੋ ਗਿਆ।
ਮੈਂ ਵਾਂ ਕੇ ਟਰਾਈ ਕਰਕੇ ਦੇਖ।
ਉਹ ਜੰਪ ਜਾਣਾ ਚਾਹੀਦਾ ਹੁੰਦਾ, ਜੰਪ ਜਿਹਾ ਮਾਰਦਾ ਹੁੰਦੀ ਗੇਂਦ। ਇੱਥੇ ਰਹਿ ਨੇੜੇ। Good good shot. ਖਾਂਗੂ ਮੈਨ ਸਾਡਾ ਕੰਮ ਤੇ ਚੱਲੀਏ ਤਾਂ ਖੰਘ ਕਰਵਾਈ ਇਹਨੇ। ਹੋਰ ਨਾ ਨੋਨਾ ਨੂੰ ਵੀ ਬਿਮਾਰ ਕਰਦੀ ਜਾ ਕੇ
ਦੇਖੀ ਜਾਊ ਫਿਰ, ਹੁਣ ਨੋਨਾ ਕੇ ਆਪੇ ਫਿਰ ਦਵਾਈ ਲਿਆ ਦੇਣਗੇ।
ਨੋਨਾ। ਚਲ ਪਹਿਲਾਂ ਵਧੀਆ ਠੀਕ ਸੀਗੀ। ਉਹ ਹੁੰਦਾ ਜਿਵੇਂ ਆਪਾਂ ਜਾਣ ਦੇ ਟਾਈਮ ਹੋ ਜਾਂਦਾ ਨਾ, ਜਾਣ ਦੇ ਟਾਈਮ ਸਿਹਤ ਥੋੜ੍ਹੀ ਜਿਹੀ ਖਰਾਬ ਹੋ ਗਈ।
ਇਹ ਮੈਂ ਟਰਾਈ ਕਰਕੇ ਦੇਖ।
ਚੱਲ ਪਹਿਲਾਂ ਤੂੰ ਮੈਨੂੰ ਕਰਾ।
ਚੱਲ ਪਹਿਲਾਂ ਤੂੰ ਦੀਦੀ ਨੂੰ ਕਰਵਾ, ਦੂਰੋਂ ਨਾ ਮਾਰ, ਨੇੜਿਓਂ ਕਰ ਲੈ ਜੂਵੀ।
ਨਹੀਂ।
ਇੱਥੋਂ ਹਾਂਜੀ ਕਰੋ। Good shot.
ਮੈਂ ਬਹੁਤ ਖੇਡਦੀ ਹੁੰਦੀ ਸੀ ਛੋਟੀ ਹੁੰਦੀ।
ਅਸੀਂ ਵੀ Aman ਬਹੁਤ ਖੇਡੇ ਆ।
ਗੁਆਂਢੀਆਂ ਨਾਲ, ਸਾਡੇ ਨਾਲ ਬਹੁਤ ਖੇਡਦੇ ਸੀ ਅਸੀਂ।
ਆਪਾਂ ਕਿਹੜਾ ਅੱਜ ਕੱਲ੍ਹ ਦੇ ਬੱਚਿਆਂ ਵਾਂਗੂ ਫੋਨ ਚੱਕੇ ਆ, ਹਨਾ ਵੀ।
ਹਾਂ, ਸਹੀ ਗੱਲ ਆ, ਮੈਨੂੰ ਤਾਂ ਫੋਨ ਹੀ ਵਿਆਹ ਤੋਂ ਬਾਅਦ ਮਿਲਿਆ।
ਹਾਂ, ਸਕੂਲੋਂ ਆਉਣਾ, ਬੈਗ ਰੱਖਣੇ, ਰੋਟੀ ਖਾਣੀ, ਲੁਕਣ ਮਚੀਚੀ ਖੇਡ ਲਿਆ, ਊਚ ਨੀਚ ਕਾ ਪਾਪੜਾ ਖੇਡ ਲਿਆ।
ਜਲਦੀ ਜਲਦੀ।
ਉਹ ਤੁਸੀਂ ਖੇਡੇ ਲੋਹਾ ਲੱਕੜ?
ਅਮਨ ਦੀਦੀ।
ਤੁਸੀਂ ਨਹੀਂ ਖੇਡੇ? ਇੱਦਾਂ ਲੋਹੇ ਨੂੰ ਹੱਥ ਲਾ ਕੇ ਰੱਖਣਾ, ਲੱਕੜ ਨੂੰ।
ਹਾਂ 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 ਹਾਂ, ਪਤਾ ਨਹੀਂ ਕੁਝ ਹੋਰ ਕਹਿੰਦੇ ਆ।
ਹਾਂ, ਊਚ ਨੀਚ ਕਾ ਪਾਪੜਾ, ਉੱਚੇ ਤੇ ਖੜਨਾ ਏ, ਉਹਨੂੰ ਕਹਿੰਦੇ ਸੀਗੇ। ਬਹੁਤ ਵਧੀਆ ਖੇਡਾਂ ਸੀ। ਅੱਜ ਵੀ ਉਹਨਾਂ ਨੂੰ ਪਤਾ ਹੀ ਨਹੀਂ ਇਹ ਚੀਜ਼ਾਂ ਦਾ ਨਾ।
ਚੱਲ ਜੂਗੀ।
ਬਾਂਦਰ ਕਿੱਲਾ।
ਅੱਛਾ, ਬਾਂਦਰ ਕਿੱਲਾ ਕਹਿੰਦਾ, ਸਹੀ ਹੈ ਜੀ। ਬਾਂਦਰ ਕਿੱਲੇ 'ਚ ਕੀ ਹੁੰਦਾ ਏ?
ਐ ਦੇਖੋ, ਐ ਦਰਖਤ ਤੇ ਚੜ੍ਹਦੇ ਹੁੰਦੇ ਆ।
ਹਾਂ
ਕਿ ਆਏ ਹਨਾ, ਪਤਾ ਨੀ ਕਿਸੇ ਨੂੰ ਮਾਰ ਕੇ ਦਰਖਤ ਤੇ ਚੜ੍ਹਦੇ ਉਹਨੇ ਫੜ ਲਿਆ ਚੱਪਲ।
ਹਾਂ, ਕਹਿੰਦਾ ਕਿਸੇ ਨੂੰ ਮਾਰ ਕੇ ਦਰਖਤ ਤੇ ਚੜ੍ਹਨਾ ਹੁੰਦਾ ਬਾਂਦਰ ਕਿੱਲੇ 'ਚ। ਨਹੀਂ ਪੁੱਤ, ਚੱਪਲਾਂ ਰੱਖਣੀਆਂ ਹੁੰਦੀਆਂ ਇੱਕ।
15 ਦਿਨਾਂ ਚ ਅੱਜ ਜੂ ਵੀ ਆਪਾਂ ਕ੍ਰਿਕਟ ਖੇਡਣ ਲੱਗ ਗਏ।
ਮੌਸਮ ਵੀ ਸੋਹਣਾ ਅੱਜ, ਦੇਖੋ ਉਧਰ ਧੁੱਪ ਕਿੰਨੀ ਸੋਹਣੀ ਲੱਗਦੀ ਆ। ਇੱਥੇ ਨਹੀਂ ਹੈਗੀ ਧੁੱਪ, ਉਧਰ ਬਹੁਤ ਸੋਹਣੀ ਧੁੱਪ ਵਾ।
ਜੰਪ ਜੀ ਨਹੀਂ ਕਰਦੀ ਬਾਲ ਇੰਨੀ।
ਇੱਥੇ ਹਵਾ ਘੱਟ ਵਾ।
ਨਵੀਆਂ ਵੀ ਸੀਗੀਆਂ ਤੇਰੇ ਕੋਲ ਜੁਬੀ?
ਇਹ ਨਵੀਂ ਆਈ ਸੀ।
ਹੁਣ ਜੁਬੀ ਦੀ ਤੋਰਨੋਂ ਆ ਵੀ ਜੁਬੀ ਦੀ ਵਾਰੀ ਆ ਹੁਣ, Aman ਦੀ ਹੈਗੀ ਆ ਬਾਲ ਦੀ ਵਾਰੀ। ਚੱਲ
ਜੂਵੀ ਕਰਦਾ ਬੈਟਿੰਗ।
ਜੁਬੀ ਕਰਦਾ ਬੈਟਿੰਗ,
ਹਾਂ।
ਦੇਖਦੇ ਆ।
ਨੋ। ਟੇਬਲ ਦਾ ਕਵਰ ਆਪਾਂ ਵਿਛਾ ਦਿੱਤਾ, ਬਹੁਤ ਸੋਹਣਾ ਲੱਗਦਾ ਏ। ਇਹਦੇ ਉੱਪਰ ਰੱਖ ਦੇਣਾ ਆਪਾਂ ਤਰਤਾ ਰੂਗਾ, ਕੱਛੂ ਕੁੰਮੇ ਨੂੰ ਤਰਤਾ ਰੂਗਾ ਕਹਿ ਦਿੰਦੇ ਆ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਇਹ ਮੈਂ ਲਿਆਂਦਾ ਵਾ ਕਿਚਨ ਵਾਸਤੇ, ਕਿਚਨ ਦੇ ਸੋਫੇ ਵਾਸਤੇ।
ਠੀਕ ਹੈ, ਵਧੀਆ, ਤੁਸੀਂ ਦੱਸੋ?
ਕੌਣ ਆ ਕਰਨਾ?
ਮੈਨੂੰ ਹੈ।
ਸੋਫੇ ਤੇ ਵਿਛਾਉਂਦੇ ਆ ਆਪਾਂ। ਇਹ ਕਵਰ ਆਪਾਂ ਲਿਆਂਦਾ ਆਹ ਵਾਲੇ ਸੋਫੇ ਵਾਸਤੇ, ਇਹਦੇ ਤੇ ਆਪਾਂ ਵਿਛਾਉਂਦੇ, ਫਿਰ ਤੁਹਾਨੂੰ ਦਿਖਾਉਂਦੇ ਕਿੱਦਾਂ ਦੀ ਲੁੱਕ ਲੱਗਦੀ ਆ। ਗੱਦੀਆਂ ਚੱਕ ਦਈਏ ਪਹਿਲਾਂ। ਸੋਫੇ ਦਾ ਕਵਰ ਆਪਾਂ ਵਿਛਾ ਦਿੱਤਾ, ਬਹੁਤ ਸੋਹਣਾ ਲੱਗਦਾ ਏ। ਉੱਪਰ ਆਪਾਂ
ਬਹੁਤ ਇਹਦਾ ਉਦੋਂ ਵੀ ਬੰਦ ਹੋ ਗਿਆ।
ਬਰਾਊਨ ਗੱਦੀਆਂ। ਪਹਿਲਾਂ ਅਸੀਂ ਤੈਮੂ ਤੋਂ ਆਰਡਰ ਕਰਨ ਲੱਗੇ ਸੀ, ਪਰ ਐਂ ਹੁੰਦਾ ਆਨਲਾਈਨ ਦੇ ਵਿੱਚ ਕਈ ਵਾਰ ਕੋਈ ਚੀਜ਼ ਪਤਾ ਨਹੀਂ ਲੱਗਦੀ।
ਛੋਟੀ ਹੋ ਜਾਂਦੀ।
ਹਾਂ, ਕਈ ਵਾਰ ਛੋਟੀ ਨਿਕਲੇ, ਜੁਵੀ ਨੂੰ ਜ਼ਿਆਦਾ ਪਤਾ ਏ। ਤੇ ਹੁਣ ਇਹਦੇ ਨਾਲ ਬਹੁਤ ਸੋਹਣਾ ਲੱਗਦਾ ਸੋਫਾ ਕਿਚਨ ਦੇ ਵਿੱਚ ਪਿਆ। ਹੁਣ ਆਪਣੀਆਂ ਕੱਲੀਆਂ ਸਿਨਰੀਆਂ ਰਹਿ ਗਈਆਂ ਲਾਉਣ ਵਾਲੀਆਂ। ਇਹਦੇ ਲਈ ਹਜੇ ਮੈਂ ਡਿਸਾਈਡ ਕਰਨਾ ਵਾ ਵੀ ਆਪਾਂ ਕਿੱਥੇ ਲਾਈਏ।
ਸੋਫੇ ਦੇ ਪਿੱਛੇ ਦੇ।
ਸੋਫੇ ਦੇ ਪਿੱਛੇ ਲਾਈਏ, ਜੁਵੀ ਕਹਿੰਦਾ। ਸੋਫੇ ਦਾ ਕਵਰ ਵੀ ਆਪਾਂ ਵਿਛਾ ਦਿੱਤਾ, ਟੇਬਲ ਦਾ ਵੀ। ਇਹ ਆਪਾਂ ਮਰਕਾਤ ਤੋਂ ਲਿਆਏ ਸੀ।
ਬਣਾਈ ਕਿਵੇਂ ਹੋਊਗੀ?
ਹਨਾ ਕਿੱਦਾਂ ਬਣਾਈ ਹੈ, ਦੇਖੋ ਕਿੰਨੀ ਸੋਹਣੀ ਬਣਾਈ ਆ।
ਲੱਕੜਾਂ ਨਾਲ।
ਮੈਨੂੰ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਸ਼ੌਂਕ ਵਾ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਕਿੱਥੇ ਲਾਈਏ, ਵੀ ਕਿੱਥੇ ਸੋਹਣੀਆਂ ਲੱਗਣਗੀਆਂ, ਜਾਂ ਫਿਰ ਆਹ ਵਾਲੇ ਰੂਮ ਦੇ ਵਿੱਚ। ਇਹ ਵਾਲੇ ਰੂਮ 'ਚ ਬੈੱਡ ਦੇ ਕੋਲ ਮੈਂ ਲਾਈਆਂ ਆਹ ਵਾਲੀਆਂ ਸਿਨਰੀਆਂ। ਇਹ ਮੈਂ ਪਰਦਿਆਂ ਦੇ ਨਾਲ ਤੇ ਰੂਮ ਨਾਲ ਮੈਚ ਕਰਕੇ ਲਾਈਆਂ, ਗੋਲਡਨ ਤੇ ਵਾਈਟ ਵਾ। ਇੱਧਰਲੀ ਸਾਈਡ ਵੀ ਲਾਈ ਹੋਈ ਆ ਸਿਨਰੀ। ਇਹਦੇ 'ਚ ਹੀ ਦੇਖਾਂਗੇ, ਜਾਂ ਇੱਥੇ ਕੋਈ ਨਾ ਕੋਈ ਚੇਂਜ ਕਰਾਂਗੇ, ਜਾਂ ਫਿਰ ਮੈਂ ਸੋਚਦੀ ਹਾਂ ਵੀ ਆਪਾਂ ਪੌੜੀਆਂ ਤੇ ਇੱਥੇ ਲਾ ਦਈਏ। ਇੱਥੇ ਵੀ ਬਹੁਤ ਸੋਹਣੀਆਂ ਲੱਗਦੀਆਂ ਹੁੰਦੀਆਂ ਲੱਗੀਆਂ। ਜਿਵੇਂ ਆ ਮੈਂ ਇੱਕ ਜੈਸਮੀਨ ਦੀ ਲਾਈ ਹੋਈ ਆ ਛੋਟੀ ਹੁੰਦੀ ਦੀ ਫੋਟੋ, ਇੱਕ ਮੇਰੀ ਲੱਗੀ ਆ, ਇਹ ਵਾਲੀ ਵੀ ਮੇਰੀ ਫੋਟੋ ਲੱਗੀ ਆ। ਇਹਨੇ ਮੈਨੂੰ ਲੌਕ ਕਰ ਦਿੱਤਾ। ਇੱਥੇ ਵੀ ਲਾਈ ਹੋਈ ਆ ਮੇਰੇ ਮੰਮੀ ਤੇ ਛੋਟਾ ਭਰਾ ਵੀ ਲਾਈਆਂ ਹੋਈਆਂ ਵਾ। ਬਸ ਕੱਲਾ ਮੇਰਾ ਆਹ ਵਾਲਾ ਸੋਫਾ ਰਹਿੰਦਾ ਹੈ, ਬਾਕੀ ਤੁਸੀਂ ਵੀ ਕਮੈਂਟ 'ਚ ਦੱਸਿਓ। ਜੁਵੀ ਨੇ ਮੈਨੂੰ ਐਡਵਾਈਸ ਦਿੱਤੀ ਆ ਵੀ ਮੰਮਾ ਆਪਾਂ ਇੱਥੇ ਲਾ ਲਈਏ, ਕਿਉਂਕਿ ਇਹ ਸੋਫੇ ਦੇ ਕੋਲ ਨਹੀਂ ਲੱਗੀਆਂ ਫੋਟੋਆਂ, ਬਾਕੀ ਤਾਂ ਸਾਰੇ ਜਗ੍ਹਾ ਲੱਗੀਆਂ। ਹੁਣ ਇੱਧਰ ਬੈਗ ਵੀ ਪੈਕ ਕਰੀ ਜਾਂਦੀ ਆ। ਇਹੀ ਸਰਦੀਆਂ ਦੇ ਵਿੱਚ ਔਖਾ ਹੁੰਦਾ ਏ।
ਹੋਰ ਕਿੰਨਾ ਜੱਬ ਖਾਨਾ, ਸੱਚੀ ਬਾਹਲੇ ਕੱਪੜੇ ਹੋ ਗਏ।
ਕੱਪੜੇ ਹੋ ਗਏ ਵਾਲੇ।
ਬਾਹਲੇ ਹੋ ਗਏ ਹੋਰ।
ਜਿੰਨਾ ਟਾਈਮ ਨਾ ਸੈਟਿੰਗ ਨਹੀਂ ਆਉਂਦੀ, ਇਦਾਂ ਹੀ ਹੁੰਦਾ ਏ। ਬੈਗ ਇੱਥੋਂ ਚੱਕ ਲਓ,
ਚੱਕੋ ਬੈਗ ਉਧਰੋਂ ਬੈਗ, ਸੱਚੀ ਥੱਕੇ ਪਏ ਆ, ਸਾਲ ਹੋ ਗਿਆ, ਟੈਚੀ ਇੱਧਰ ਉੱਧਰ।
ਟੈਚੀ ਇੱਥੋਂ ਚੱਕ ਲਓ, ਉੱਥੇ ਚੱਕ ਲਓ। ਹੁਣ ਇਹ ਜੇ ਗਰਮੀ ਹੁੰਦੀ ਤਾਂ ਥੋੜੇ ਕੱਪੜੇ ਲੈ ਕੇ ਜਾਣੇ ਪੈਂਦੇ ਸੀਗੇ।
ਹੋਰ ਦੋ ਟੈਚੀ ਭਰ ਕੇ ਰੱਖਤੇ ਆ, ਉਹ ਗਰਮੀਆਂ ਵਾਲੇ ਆ, ਸਾਰੇ ਲੈ ਸਰਦੀਆਂ ਵਾਲੇ ਹੀ ਆ।
ਸਰਦੀਆਂ ਵਾਲੇ।
ਹੁਣ ਜੇ ਕਿਤੇ ਜਾਣਾ ਆਉਣਾ ਏ ਹਨਾ, ਪਤਾ ਕੀ, ਇਹ ਵੀ ਬਾਹਰ ਅੰਦਰ ਜਾਂਦੇ ਔਖਾ ਹੋ ਜਾਂਦਾ ਏ।
ਕਈ ਵਾਰ ਬੇਬੇ ਦਾ ਤਾਂ ਵਗੈਰਾ ਕਰਾਉਣ ਜਾਣਾ, ਨਾਲ ਜਾਣਾ ਪਊ, ਫਿਰ ਕੱਪੜੇ ਚੇਂਜ ਕਰਨੇ ਪੈਂਦੇ ਆ ਹਨਾ, ਤਾਂ ਕਰਕੇ ਆ।
ਉਹੀ ਤਾਂ ਗੱਲ ਆ।
ਸਰਦੀਆਂ 'ਚ ਇਹੀ ਪ੍ਰੋਬਲਮ, ਜਦੋਂ ਅਸੀਂ ਇੰਡੀਆ ਵੀ ਜਾਂਦੇ ਆ ਨਾ, ਐਂ ਕੱਪੜਿਆਂ ਦੇ ਨਾਲ ਬੈਗ ਉੱਦਾਂ ਹੀ ਫੁੱਲ ਹੋ ਜਾਂਦੇ ਆ। ਪੇਪਰ ਵੀ ਜ਼ਰੂਰ
ਮੈਂ ਕਿਹਾ ਡਾਕੂਮੈਂਟ ਵਾਲਾ ਫਿਰ ਇਹਦੇ ਚ ਪਾ ਲੈਂਦੀ ਹਾਂ, ਹੋਰ ਕੀ ਹੈ।
ਹੈ ਤਾਂ ਇਹੀ ਇੱਕ ਵੱਡੇ ਟੈਚੀ।
ਹਾਂ, ਬਸ ਜਾਂ ਉਹ ਬਾਂਹ ਚ ਪਾਉਣ ਵਾਲਾ ਉਹ।
ਬਸ ਫਿਰ ਠੀਕ ਆ। ਛੋਟਾ ਹੈ ਬੈਗ, ਹਾਂ ਬਸ ਠੀਕ ਆ, ਬਹੁਤ ਆ।
ਹਾਂ,
ਚੱਲ
ਕਿਉਂਕਿ ਇੱਕ ਸ਼ੂਜ਼ ਹੈ, ਇੱਕ ਤਾਂ ਮੈਂ ਪਾ ਕੇ ਆਉਂਗੀ, ਇੱਕ ਨਾਲ ਲੈ ਜਾਊਂਗੀ, ਇੱਕ ਚੱਪਲ ਹੈ।
ਇੱਕ ਨਾ ਇੱਕ ਚੱਪਲ ਵਾ।
ਹਾਂ,
ਚੱਲ ਜੂ ਵੀ ਬੰਦ ਕਰਵਾ ਦੀਦੀ ਦੇ ਨਾਲ, ਹੁਣ ਉੱਤੇ ਨੱਪ ਨੱਪ ਕੇ ਕਰਨਾ ਪੈਣਾ ਮਨ।
ਵਾਲਾ ਵੀ ਹੈ ਨਾ ਸਮਾਨ ਮੇਰਾ ਉੱਪਰ ਪਾਇਆ ਵਾ ਜਿਹੜਾ।
ਨੱਪ ਨੱਪ ਕੇ ਬੰਦ ਕੀਤਾ ਟੈਚੀ।
ਹੋਰ
ਪਤਾ ਨਹੀਂ ਤੁਹਾਡੇ ਫੇਵਰਟ ਚੀਜ਼।
ਵਾਹਿਗੁਰੂ ਸੱਚੇ ਪਾਤਸ਼ਾਹ, ਪਲੀਜ਼ ਰਿਕੁਐਸਟ ਹੀ ਹੈ।
ਸਹੀ ਗੱਲ ਆ।
ਬਸ
ਉਹਨੇ ਤੁਹਾਡੀ ਫੇਵਰਟ ਚੀਜ਼ ਲੱਭ ਗਈ।
ਇਹ ਇਦਾਂ ਹੀ ਆ, ਕਿਤੇ ਵੀ ਚਲੇ ਜਾਓ, ਜਿੰਨਾ ਟਾਈਮ ਆਪਣੀ ਸੈਟਿੰਗ ਨਹੀਂ ਆਉਂਦੀ ਓਨਾ ਟਾਈਮ ਕਿਤੇ ਟੈਚੀ ਉੱਥੇ, ਕਦੀ ਟੈਚੀ ਉੱਥੇ, ਇਦਾਂ
ਹੁਣ ਮੈਂ ਬਹੁਤ ਪਰੇਸ਼ਾਨ ਹਾਂ।
ਉਹਨੇ ਤੁਹਾਡੀ ਫੇਵਰਟ ਚੀਜ਼ ਲੱਭ ਗਈ।
ਹੀ ਹੋ ਜਾਂਦਾ ਹੈ। ਹੁਣ ਆਪਾਂ ਸਾਫ਼ ਕਰ ਦਈਏ ਸਤੂਫਾ, ਫਿਰ ਇਹਨੇ 4 ਵਜੇ ਚੱਲ ਪੈਣਾ ਏ। ਬਹੁਤ ਸਵਾਹ ਹੋ ਗਈ ਹੋਣੀ, ਕਿਉਂਕਿ ਮੈਂ ਕੱਲ੍ਹ ਵੀ ਨਹੀਂ ਸਾਫ਼ ਕੀਤਾ ਇਹਨੂੰ। ਦੇਖਦੇ ਹਾਂ, ਦੇਖੋ ਕਿੱਦਾਂ ਹੋਇਆ ਪਿਆ। ਜੇ ਇਹਨੂੰ ਸਾਫ਼ ਨਾ ਨਾ ਕਰੋ, ਵਿੱਚ ਇਹਦੇ ਜੰਮ ਜਾਂਦੀ ਹੈ ਸਵਾਹ। ਹੁਣ ਇਹਨੇ ਚੱਲਣਾ ਨਹੀਂ ਸੀ, ਸਾਰਾ ਰੈੱਡ ਹੋ ਜਾਣੀ ਸੀਗੀ ਸਕਰੀਨ ਜੇ ਇਹਨੂੰ ਕਲੀਨ ਨਾ ਕਰੀਏ। ਕਿਸੇ ਦਾ ਕਮੈਂਟ ਵੀ ਆਇਆ ਸੀਗਾ ਵੀ ਜਿਹੜੇ ਤੁਸੀਂ ਇਹਦੇ ਵਿੱਚ ਪਾਉਂਦੇ ਕੀ ਹੁੰਦੇ ਮਸ਼ੀਨ ਦੇ, ਇਹ ਪੈਲਟ ਹੁੰਦੇ ਆ। 15 ਕਿੱਲੋ ਦਾ, 20 ਕਿੱਲੋ ਦਾ ਵੀ ਹੁੰਦਾ ਇਹ। ਇਹਦੇ ਵਿੱਚ ਜਿਵੇਂ ਕਿ ਕਹਿੰਦੇ ਪਾਣੀ ਉੱਬਲ ਉੱਬਲ ਕੇ ਉੱਪਰ ਸਾਰਾ ਭਾਫ ਜਾਂਦੀ ਆ, ਉਹਦੇ ਨਾਲ ਘਰ ਸਾਰਾ ਗਰਮ ਹੋ ਜਾਂਦਾ ਏ। ਇਹਦੇ ਵਿੱਚ ਚਲੀ ਜਾਂਦੀ ਸਾਰੀ ਸਵਾਹ। ਇੱਥੇ ਖੇਤਾਂ ਦੇ ਵਿੱਚ ਸਿੱਟ ਦਿੰਨੇ ਆ। ਬਹੁਤ ਜ਼ਿਆਦਾ ਜੰਮ ਗਈ ਵਿੱਚ। ਹੁਣ ਐਨ ਜਾਲੀ ਸਾਫ਼ ਹੋ ਗਈ। ਜੇ ਜਾਲੀ ਸਾਫ਼ ਨਾ ਨਾ ਹੋਵੇ, ਫਿਰ ਇਹਦੇ ਵਿੱਚ ਅੱਗ ਨਹੀਂ ਮੱਚਦੀ, ਪੈਲਟ ਜਿਹੜੇ ਆ ਨਾ ਉੱਥੇ ਹੀ ਰੁਕ ਜਾਂਦੇ ਆ। ਪਹਿਲਾਂ ਪਾ ਲਈ ਆਪਾਂ ਗੁਆਂਤੀ, ਕਿਉਂਕਿ ਨਹੀਂ ਹੱਥ ਨਾ ਬਹੁਤ ਜ਼ਿਆਦਾ ਕਾਲੇ ਹੋ ਜਾਂਦੇ ਆ ਇਹਨੂੰ ਸਾਫ਼ ਕਰਨ ਦੇ ਟਾਈਮ। ਫਿਰ ਆਪਾਂ ਕੱਪੜੇ ਦੇ ਨਾਲ ਐਨ ਇਹਨੂੰ ਸਾਫ਼ ਕਰ ਦੇਣਾ ਏ। ਇਹਦਾ ਸਾਰਾ ਇੱਦਾਂ ਖੋਲ੍ਹ ਕੇ ਕਲੀਨ ਕਰਨਾ ਪੈਂਦਾ ਏ, ਕਿਤੇ ਸਾਰੇ ਦੇ ਵਿੱਚ ਸਵਾਹ ਗਈ ਹੁੰਦੀ ਆ। ਸਾਰੀ ਸਵਾਹ ਵਿੱਚੋਂ ਸਾਫ਼ ਕਰਨੀ ਪੈਂਦੀ ਆ, ਜਿੰਨੀਆਂ ਵੀ ਕੰਨੀਆਂ ਹੁੰਦੀਆਂ ਸਾਰੀਆਂ ਇਹਦੇ ਚੋਂ ਵੀ। ਪਰ ਇਹਦਾ ਸੁੱਖ ਬਹੁਤ ਵਾ, ਸਰਦੀ ਦਾ ਪਤਾ ਹੀ ਨਹੀਂ ਲੱਗਦਾ ਘਰ ਦੇ ਵਿੱਚ ਵੀ ਠੰਡ ਹੈਗੀ ਆ ਜਾਂ ਨਹੀਂ ਆ। ਪੂਰਾ ਘਰ ਪੂਰਾ ਗਰਮ ਹੋ ਜਾਂਦਾ ਹੈ। ਸਾਰਾ ਸਾਫ਼ ਹੋ ਗਿਆ ਸਤੂਫਾ, ਇਹਦੇ ਵਿੱਚ ਸ਼ੀਸ਼ਾ ਵੀ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਪੈਲਟ। ਆਹ ਵਾਲੀ
Oh my God.
ਡਿੱਗ ਨਾ ਪਾਈ, ਇੱਧਰ ਟਾਇਰ ਵਾਲੇ ਬੂਟ ਪਾ ਕੇ ਆ ਗਿਆ। ਏਦਾਂ ਦੀਆਂ ਨਿੱਕੀਆਂ ਨਿੱਕੀਆਂ ਲੱਕੜੀਆਂ ਹੁੰਦੀਆਂ ਇਹ 'ਚ,
ਮਮਾ, ਉਹ ਹੁੰਦੀ ਆ।
ਕੋਲੀਆਂ ਕੋਲੀਆਂ ਜਿਹੀਆਂ।
ਜਦੋਂ ਹੀ ਕਲੀਨ ਕਰਨਾ, ਉਸ ਤੋਂ ਬਾਅਦ ਇਹਦਾ ਪੰਪ ਵੀ ਇਦਾਂ ਮਾਰਨਾ ਪੈਂਦਾ। ਸਪੈਂਤੋ ਹੁੰਦਾ ਬੰਦ, ਆਹ ਲਿਖਿਆ ਹੁੰਦਾ ਨਾ ਸਪੈਂਤੋ।
ਔਰ ਕਰ।
ਸਾਰਾ ਟੱਚ ਸਕਰੀਨ ਆ। ਹੁਣ ਚੱਲ ਪਿਆ ਅਚਿੰਸਿਓਨੇ। ਹੁਣ ਇਹਦੇ ਵਿੱਚ ਪੈਲਟ ਡਿੱਗਣੇ ਸ਼ੁਰੂ ਹੋ ਜਾਣੇ। ਦਿਖਾਉਂਦੇ ਤੁਹਾਨੂੰ ਕਿੱਦਾਂ ਡਿੱਗਦੇ ਆ। ਮਸ਼ੀਨ ਚੱਲਦੀ ਹੈ ਨਾ, ਉਹਨੇ ਆਪਣੇ ਆਪ ਸੱਟਣੇ।
ਅੱਗ ਕਰੋ ਲੱਗੂ।
ਅੱਗੋਂ ਜਿਹੜਾ ਵਿੱਚ ਛੋਟਾ ਜਿਹਾ ਸੁਰਾਖ ਦਿੰਦਾ, ਉਹਦੇ ਵਿੱਚੋਂ ਅੱਗ ਆਊਗੀ ਇੱਕਦਮ ਹੀ। ਪਰ ਆਪਾਂ ਬੰਦ ਕਰਾਂਗੇ ਫੇਰ ਲੱਗੂਗੀ ਨਾ। ਹੁਣ ਪਹਿਲਾਂ ਫੁੱਲ ਭਰੂਗਾ, ਉਸ ਤੋਂ ਬਾਅਦ ਇਹਨੂੰ ਅੱਗ ਲੱਗੂਗੀ।
ਮੁੰਡੇ ਨਹੀਂ।
ਥੱਲੇ ਫਿਰ ਫਰਸ਼ ਦੂਜਾ ਨਾ, ਤਾਂ ਨਹੀਂ ਇੱਥੇ ਚੱਲਦੇ। ਹੁਣ ਹੌਲੀ ਚੱਲੀ ਇੱਥੋਂ, ਚਾਹੇ ਦੀਦੀ ਦੀ ਬਾਂਹ ਫੜ ਲਾ। ਬਾਬਾ ਬੁੱਢਾ। ਸ਼ਾਮ ਨੂੰ ਜਦੋਂ ਸੂਰਜ ਦੀ ਰੋਸ਼ਨੀ ਸਿੱਧੀ ਪੈਂਦੀ ਹੈ ਤਾਂ ਸਾਰਾ ਬਹੁਤ ਸੋਹਣਾ ਲੱਗਦਾ ਹੈ। ਦੇਖੋ, ਥੋੜਾ ਜਿਹਾ ਰੈੱਡ ਹੁੰਦਾ ਵਿੱਚ, ਗ੍ਰੀਨ ਹੁੰਦਾ ਵਿੱਚ, ਯੈਲੋ ਕਲਰ ਦਾ ਹੁੰਦਾ। ਚਲੋ ਚੱਲੀਏ। ਹੱਥ ਦੇਖੋ ਸਤੂਫੇ ਨਾਲ ਕਿੱਦਾਂ ਹੋ ਗਏ ਮੇਰੇ,
ਆ ਜੁੱਤਿਆਂ ਵਾਲਾ ਲਿਫਾਫਾ ਸਾਂਭ ਦਿਓ, ਠੀਕ ਹੈ?
ਕਾਲੇ ਹੋ ਗਏ ਸਾਰੇ। ਹੁਣ ਜਿਹੜੀ ਆਪਾਂ ਆਹ ਲਿਆਏ ਸੀ ਨਾ ਬੈੱਡ ਦਾ ਗਲਾਫ, ਇਹ ਵੀ ਚੜਾ ਕੇ ਦੇਖਦੇ ਹਾਂ। ਲੈ, ਇਹ ਤਾਂ ਪੂਰਾ ਦੂਜਾ ਬਣਾਈ ਬੈਠਾ ਡੀਜਾ ਰੂਮ।
ਕਿੰਨਾ ਸੋਹਣਾ ਲੱਗਦਾ।
ਸਾਡੇ ਬੈੱਡ ਦੀ ਚਾਦਰ ਨਾ ਬਹੁਤ ਛੇਤੀ ਇਕੱਠੀ ਹੋ ਜਾਂਦੀ ਆ। ਫਿਰ ਆਪਾਂ ਇਹਦੇ ਤੇ ਕਾਟਨ ਦਾ ਕਵਰ ਚੜਾਉਣਾ ਹੁਣ ਗੱਦੇ ਦੇ ਉੱਪਰ, ਬਹੁਤ ਸੋਹਣਾ ਲੱਗਦਾ ਏ।
ਬੰਦ ਕਿਉਂ ਕਰਤਾ ਜੁਵੀ?
ਨੈਟਵਰਕ ਪ੍ਰੋਬਲਮ ਹੋ ਗਈ ਆ, ਰੇਂਜ ਦਾ ਕਰਕੇ ਆ। ਚੱਲ ਪੁੱਤ, ਬਸ ਦੇਖੀਏ ਕਵਰ ਚੜਾ ਕੇ।
ਫਾਈਨਲੀ ਅਸੀਂ ਜੱਦੋ ਜਹਿਦ ਹੋ ਕੇ ਗਏ ਗੱਦੇ ਨਾਲ
ਹਾਲੇਲੂਇਆ।
ਹੋਰ ਜਿਹੜੇ ਨਾ ਇੱਥੋਂ ਵਾਲੇ ਗੱਦੇ ਆ, ਭਾਰੇ ਬਹੁਤ ਹੁੰਦੇ ਆ, ਬਹੁਤ ਔਖਾ ਇਹਨਾਂ ਤੇ ਕਵਰ ਚੜਾਉਣਾ ਲਾਉਣਾ ਬਹੁਤ ਔਖਾ ਹੋ ਜਾਂਦਾ ਏ।
ਬੈੱਡ ਸ਼ੀਟ ਕਵਰ ਚੜਾਈ ਦਿੱਤਾ।
ਹੈਵੀ ਬਾਹਲੇ ਜ਼ਿਆਦੀ ਆ।
ਆ ਪਾਉ ਮੈਂ ਕਿੱਧਰ ਲਈ ਤੇ ਤਾਂ ਹੈ ਨਹੀਂ।
ਪੁੱਤ, ਤੂੰ ਆਹ ਨਾ ਕਰਦੀ, ਜਿੱਪ ਨਾ ਤੋੜ।
ਉਧਰ ਜੂਵੀ ਵੀ ਲੱਗਾ ਹੋਇਆ ਕਵਰ ਚੜਾਉਣ। ਹੁਣ ਕਵਰ ਪਹਿਲਾਂ ਨਾ ਇਹਦੇ ਤੇ ਚਾਦਰ ਬਹੁਤ ਇਕੱਠੀ ਹੁੰਦੀ ਸੀਗੀ, ਕੋਈ ਵੀ ਵਿਛਾ ਦਈਏ। ਹੁਣ ਆਪਾਂ ਇੱਥੇ ਕਾਟਨ ਦਾ ਵਿਛਾਇਆ ਵਾ ਕਵਰ, ਹੁਣ ਕੋਈ ਵੀ ਚਾਦਰ ਵਿਛਾ ਦੇਵਾਂਗੇ, ਇਕੱਠੀ ਨਹੀਂ ਹੋਇਆ ਕਰੂਗੀ।
ਪਿੱਲੋ ਵੀ ਵਧੀਆ ਗਰਾਂਦੇ ਆ, ਵੱਡੇ ਆ, ਛੋਟੇ ਨਹੀਂ ਹੈਗੇ ਆ ਦੇਖੋ।
ਮਮਾ, ਇਹ ਤਾਂ ਜੈਪਰੀ ਹੋਈ ਨਹੀਂ ਗੀ।
ਛੋਟੇ ਨਹੀਂ ਹੈਗੇ ਨਾ।
ਮੈਨੂੰ ਦੇ ਉਰੇ।
ਹੈਗੀ ਆ। ਉੱਪਰ ਦੀ ਹੁਣ ਆਪਾਂ ਆਹ ਵਾਲੀ ਚਾਦਰ ਵਿਛਾਤੀ, ਆਹ ਵਾਲਾ ਕਵਰ ਵਾ। ਨਹੀਂ ਨਾ ਇਕੱਠਾ ਬਹੁਤ ਹੋ ਜਾਂਦਾ ਸੀਗਾ। ਜਦੋਂ ਵੀ ਜੁਬੀ ਦੀ ਆਦਤ ਆ, ਜਦੋਂ ਟੀਵੀ ਦੇਖਦਾ ਨਾ ਲਟਦਾ ਬਹੁਤ ਵਾ, ਫਿਰ ਸਾਰਾ ਇਕੱਠਾ ਕਰ ਲੈਂਦਾ ਸੀ ਚਾਦਰ ਨੂੰ। ਹੁਣ ਸਹੀ ਆ। ਹੁਣ ਵੀ ਲੱਗਾ ਹੋਇਆ ਟੀਵੀ ਦੇਖਣ। ਦੁਬਈ ਇਹਨੂੰ ਬਹੁਤ ਜ਼ਿਆਦਾ ਪਸੰਦ ਆ, ਦੁਬਈ ਦੀਆਂ ਹੀ ਵੀਡੀਓ ਦੇਖਦਾ ਰਹਿੰਦਾ ਏ। ਹੈਂ, ਇਹਨੂੰ ਅਸੀਂ ਦੁਬਈ ਗੇੜਾ ਕਢਾਉਣਾ ਵਾ, ਠੀਕ ਹੈ। ਕਹਿੰਦਾ ਮੰਮਾ ਮੈਨੂੰ ਜਲਦੀ ਦੁਬਈ ਲੈ ਕੇ ਚੱਲੋ। ਦੁਬਈ ਮੇਰਾ ਵੀ ਫੇਵਰੇਟ ਵਾ, Aman ਦਾ ਵੀ ਹੈ ਨਾ,
ਹਾਂ,
Aman ਦਾ ਵੀ ਫੇਵਰੇਟ ਵਾ, ਕਿਉਂਕਿ ਸਾਡੇ
ਡੈਡੀ ਦੁਬਈ ਚ ਸਾਰੀ ਜ਼ਿੰਦਗੀ ਵਿਚਾਰਿਆਂ ਨੇ ਦੁਬਈ ਕੱਢੀ ਆ।
ਤੇ ਸੋਹਣਾ ਵੀ ਬਹੁਤ ਵਾ ਦੁਬਈ। ਦੇਖੋ ਪਹਾੜ ਬਣ ਗਏ ਆਪਣੇ, ਕਿੰਨੇ ਵਧੀਆ ਲੱਗਦੇ ਆ।
ਪਹਾੜੀ ਤੇ ਫੋਨ 'ਚ ਜਮਾਂ ਹੀ ਪਹਾੜੀ ਲੱਗਦੀ ਹੈ।
ਸੱਚੀ ਜਮੀ ਐਂ ਲੱਗਦੀ ਜਿਵੇਂ ਪਹਾੜੀ ਬਣ ਗਈ ਹੁੰਦੀ ਹੈ ਇੱਧਰਲੀ ਸਾਈਡ।
ਜੁਵੀ ਕਹਿੰਦਾ ਦੱਸ ਦੋ ਸਾਰਿਆਂ ਨੂੰ ਆਪਾਂ ਪਹਾੜੀਆਂ ਤੇ ਆ ਗਏ। ਹੈਂ ਜੁਵੀ?
ਰਹਿੰਦੇ ਤਾਂ ਆਪਾਂ ਪਹਾੜਾਂ 'ਚ ਹੀ ਆ।
ਪਹਾੜਾਂ 'ਚ ਹੀ ਰਹਿੰਦੇ ਆਪਾਂ। ਹੀਟਾਂ ਵੀ ਗਰਮ ਹੋ ਗਈਆਂ। 4:45 ਹੋ ਗਏ ਆ, Aman ਨੇ 5 ਵਜੇ ਜਾਣਾ ਵਾ। ਹੁਣ ਆਪਾਂ ਥੋੜ੍ਹੀ ਜਿਹੀ ਚਾਹ ਬਣਾ ਲਈਏ, ਨਾਲੇ ਇਹਦਾ ਗਲਾ ਦਰਦ ਕਰਦਾ ਏ। ਅਦਰਕ ਵਾਲੀ ਚਾਹ ਬਣਾ ਕੇ ਪਿਆਉਂਦੇ ਆ। Aman, ਚਾਹ ਪੱਤੀ ਵਗੈਰਾ ਲੈ ਕੇ ਜਾਣੀ ਆ ਕਿ ਫੇਰ?
ਫੇਰ ਲੈ ਜੂੰਗੀ, ਹੁਣ ਮੇਰੇ ਕੋਲ ਸਮਾਨ ਹੀ ਬਾਹਲਾ।
ਕਈ ਵਾਰੀ ਹੈ ਨਾ ਚਾਹ ਬਣਾਉਣੀ ਪੈ ਜਾਂਦੀ ਆ। ਚੱਲ ਹੁਣ ਆਪਾਂ ਬਣਾ ਕੇ ਪੀਂਦੇ ਹਾਂ ਪਹਿਲਾਂ ਚਾਹ। ਚੱਲੀਏ ਆਪਾਂ ਚਾਹ ਬਣਾਈਏ ਥੋੜ੍ਹੀ ਜਿਹੀ ਅਦਰਕ ਪਾ ਕੇ। ਚਾਹ ਆਪਾਂ ਪੀ ਲਈ। ਹਸਬੈਂਡ ਮੇਰੇ ਕੰਮ ਤੋਂ ਆ ਗਏ, ਉਹਨਾਂ ਨੇ Aman ਨੂੰ ਛੱਡਣ ਜਾਣਾ ਪਹਿਲਾਂ ਸਟੇਸ਼ਨ 'ਤੇ, ਫਿਰ ਅੱਗੇ ਜਿਨ੍ਹਾਂ ਦੇ ਕੰਮ 'ਤੇ ਜਾਣਾ ਉਹ ਵਕੀਲ ਆ, ਉਹਨਾਂ ਨੇ ਲੈ ਜਾਣਾ। ਉੱਦਣ ਵੀ ਵਿਚਾਰੀ ਰਾਤ ਨੂੰ ਵਾਪਸ ਆਈ ਸੀਗੀ ਪ੍ਰੋਵਾ ਦੇ ਕੇ, ਅੱਜ ਵੀ ਰਾਤ ਨੂੰ ਚੱਲੀ ਆ। ਮੈਂ ਤੁਹਾਨੂੰ ਦਿਖਾਉਂਦੀ ਕਿੰਨਾ ਹਨੇਰਾ ਵਾ, ਕਿੰਨਾ ਹੋ ਗਿਆ। ਕਿੰਨੇ ਵਜੇ ਦੀ ਟ੍ਰੇਨ ਆ ਤੇਰੀ?
6:45।
6:45 ਦੀ ਟ੍ਰੇਨ ਵਾ। ਦਿਖਾਉਣੀ ਤੁਹਾਨੂੰ ਬਾਹਰ ਵੀ, ਪੂਰਾ ਹਨੇਰਾ ਹੋ ਗਿਆ ਏ। ਹਜੇ ਇਹਨੂੰ ਵਿਚਾਰ ਨੂੰ ਪਹਿਲਾਂ ਛੱਡਣ ਜਾਣਾ, 8, 8:30 ਵਜੇ ਪਹੁੰਚਣਾ ਇਹਨੇ ਉਹਨਾਂ ਦੇ ਘਰੇ। ਠੰਡ ਵੀ ਬਹੁਤ ਹੋ ਗਈ ਬਾਹਰ। Aman, ਸਾਰਿਆਂ ਨੂੰ ਬਾਏ ਕਰ ਦੇ।
Bye bye.
Bye bye.
Miss you all.
Miss you ਆ ਸਾਰਿਆਂ ਨੂੰ, ਹੈ ਨਾ। ਸਾਰੇ ਬਹੁਤ ਸੋਹਣੇ ਕਮੈਂਟ ਕਰ ਦਿੰਦੇ Aman ਲਈ। ਓਕੇ, ਚਲੋ।
Thank you so much, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੁਣ ਜਦੋਂ ਅੱਗੇ ਕਿਤੇ ਛੁੱਟੀ ਮਿਲੂਗੀ, ਆਊਗੀ, ਫੇਰ ਸਾਰਿਆਂ ਨੂੰ ਮਿਲੂਗੀ ਬਲੌਗ ਦੇ ਵਿੱਚ। ਜੁਵੀ ਵੀ ਚੱਲਿਆ ਵਾ Aman ਨੂੰ ਛੱਡਣ ਵਾਸਤੇ। ਜਾਕਾ ਵੀ ਪਾ ਲਾ ਪੁੱਤ, ਬਾਹਰ ਠੰਡ ਬਹੁਤ ਹੋਣੀ ਆ। ਇਟਾਲੀਅਨ ਸਿੱਖਦੀ ਆ Aman।
Bottiglia, tolgo la bottiglia, apro la
ਫਨੇਸਤਰਾ।
ਫਨੇਸਤਰਾ ਵੀ ਖਿੜਕੀ ਖੋਲੋ,
chiudo la
ਬੰਦ ਕਰਨੀ ਆ।
ਫਨੇਸਤਰਾ ਬੰਦ ਕਰ ਦੇ।
accendo,
on ਕਰਨੀ ਆ।
ਲੂਚੇ ਲਾਈਟ ਔਨ ਕਰਨੀ, ਬੰਦ ਕਰਨੀ ਆ।
spengo, metto bottiglia,
ਮੇਤੋਂ ਰੱਖਣਾ। ਬਰਾਵਾ, ਇੱਦਾਂ ਦੀਆਂ ਵੀਡੀਓ ਦੇਖਿਆ ਕਰੀ, ਠੀਕ ਹੈ? ਵੱਧ ਤੋਂ ਵੱਧ ਤਰੱਕੀ ਕਰਨੀ ਆ ਤਾਂ। ਚਲ ਪਾ ਲੈ ਪੁੱਤ, ਜਲਦੀ ਪਾ ਲਓ, ਪਾਪਾ ਥੱਲੇ ਚਲੇ ਗਏ। ਚਲੋ ਵੀ, okay, bye Aman, miss you so much.
Bye. Miss you too.
ਚਲੋ ਗੱਡੀ ਆ ਗਈ, ਚਲੋ ਚੱਕੋ ਸਮਾਨ।
ਆ ਮੈਂ ਇਹਦੇ 'ਚ ਹੀ ਰੱਖ ਲੈਣਾ।
ਇਹ 'ਚ ਹੀ ਰੱਖ ਲੈ। ਚਲੋ ਲਾਈਟ ਵੀ ਹੈ ਆ, ਮੈਨੂੰ ਫੜਾ, ਤੂੰ ਥੱਲੇ ਵਾਲਾ ਟੈਚੀ ਚੱਕ ਲੈ।
ਆ ਇੱਕ ਵਾਰ ਇਹਦੇ 'ਚ ਰੱਖ ਦਾਂਗੇ, ਫਿਰ ਬਾਹਲੇ ਹੋ ਜਾਣਗੇ ਨਾ, ਚਾਚਾ ਜੀ ਕਹਿਣਗੇ ਤੂੰ ਤਾਂ ਬੈਗ ਹੀ ਬਹੁਤ ਚੱਕੀ ਫਿਰਦੀ ਆ ਫੇਰ।
ਪਾ ਦੋ। ਅੱਜ ਘਰੇ ਸੁੰਨ ਸਰਾਣ ਹੋ ਜਾਣੀ ਬਿਲਕੁਲ।
ਸਹੀ ਗੱਲ ਹੈ।
Miss you so much Aman. ਸਾਰਾ ਦਿਨ ਅਸੀਂ Aman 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 ਕਰੀ ਜਾਂਦੇ ਸੀ।
Miss you too.
ਚੱਲ ਆ ਜਾ ਜੁਬੀ, ਜੁਬੀ ਹੁਣੀ ਵੀ ਆ ਜਾਕਾ ਪਾ ਪਤਾ ਲਾ ਦੇ। ਇਹ ਵੀ ਬਾਜਾ ਹੀ ਮਾਰਦਾ ਰਹਿੰਦਾ ਹੁੰਦਾ ਸੀ Aman ਨੂੰ। ਚਲੋ ਆ ਜਾ, ਚਲੋ ਟੋਪਾ ਲੈ ਲਈ ਸਿਰ ਤੇ, ਠੀਕ ਹੈ?
ਆ ਜਾ ਪੁੱਤ।
Okay, bye Aman, bye, miss you so much, bye bye.
bye.
Aman ਅੱਜ ਕੰਮ ਤੇ ਗਈ ਆ। ਪਹਿਲਾਂ ਉਹਨਾਂ ਨੇ ਇਹਨੂੰ ਵੇਟ ਕਰਨ ਲਈ ਕਿਹਾ ਸੀਗਾ, ਕਿਉਂਕਿ ਉੱਥੇ ਪਹਿਲਾਂ ਯੂਕਰੇਨ ਦੀ ਲੇਡੀ ਸੀ, ਉਹ ਕੰਮ ਕਰਦੀ ਸੀਗੀ। ਇਸ ਕਰਕੇ ਥੋੜ੍ਹੇ ਦਿਨ ਇਹਨੂੰ ਵੇਟ ਕਰਨੀ ਸੀਗੀ ਅਤੇ ਬਹੁਤ ਉਦਾਸ ਸੀਗੀ ਅੱਜ ਸ਼ਾਮ ਦੀ। ਤੁਹਾਨੂੰ ਪਤਾ ਪਹਿਲਾਂ ਆਪਾਂ ਇੰਡੀਆ ਤੋਂ ਫੈਮਿਲੀ ਛੱਡ ਕੇ ਆਉਂਦੇ ਹਾਂ, ਉਦੋਂ ਆਪਣਾ ਮਨ ਦੁਖੀ ਹੁੰਦਾ, ਅਸੀਂ ਖੁਦ ਰੋਂਦੇ ਆਈਦਾ ਵਾ। ਅਤੇ ਹੁਣ ਇੱਥੋਂ ਵੀ ਇਮੋਸ਼ਨਲ ਹੋ ਕੇ ਗਈ ਆ। ਸਵੇਰ ਦਾ ਹੀ ਮਨ ਬਹੁਤ ਉਹਦਾ ਉਦਾਸ ਸੀਗਾ, ਪਰ ਤੁਹਾਨੂੰ ਪਤਾ ਪਰਦੇਸਾਂ ਦੀਆਂ ਬਹੁਤ ਮਜਬੂਰੀਆਂ ਹੁੰਦੀਆਂ ਏ, ਕੰਮ ਵੀ ਕਰਨਾ ਪੈਂਦਾ ਇੱਥੇ। ਆਪਾਂ ਵਿਹਲੇ ਰਹਿ ਕੇ ਵੀ ਟਾਈਮ ਪਾਸ ਨਹੀਂ ਹੁੰਦਾ, ਐਡੀ ਦੂਰ ਵੀ ਆਏ ਹਾਂ। ਅਤੇ ਉਹੀ ਮੈਂ ਅੱਜ ਸੋਚਦੀ ਸੀਗੀ, ਜੇ ਆਪਣੇ ਇੰਡੀਆ ਦੀਆਂ ਸਰਕਾਰਾਂ ਵਧੀਆ ਹੋਣ ਤਾਂ ਆਪਾਂ ਨੂੰ ਕੀ ਲੋੜ ਵਾ ਇੱਥੇ ਆ ਕੇ ਧੱਕੇ ਖਾਣ ਦੀ, ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਦੀ। ਇੰਡੀਆ ਤੋਂ ਵੀ ਆਪਾਂ ਵਧੀਆ ਘਰਾਂ ਤੋਂ ਹੁੰਦੇ ਹਾਂ, ਪਰ ਤੁਹਾਨੂੰ ਪਤਾ ਖਰਚੇ ਬਹੁਤ ਹੁੰਦੇ ਆ, ਪਰ ਟਾਈਮ ਪਾਸ ਨਹੀਂ ਹੁੰਦਾ। ਇਸ ਕਰਕੇ ਆਪਾਂ ਪਰਦੇਸਾਂ ਦੇ ਵਿੱਚ ਆ ਜਾਂਦੇ, ਮਜਬੂਰੀਆਂ ਹੁੰਦੀਆਂ ਆਪਣੀਆਂ। ਅੱਜ ਤਾਂ ਮੇਰੇ ਬਲੌਗ the and ਵੀ ਥੋੜ੍ਹਾ ਜਿਹਾ ਸੈਡ ਹੀ ਹੋਊਗਾ, ਕਿਉਂਕਿ ਮੇਰਾ ਵੀ ਮਨ ਥੋੜ੍ਹਾ ਜਿਹਾ ਉਦਾਸ ਵਾ। ਘਰ ਦੇ ਵਿੱਚ ਸੁੰਨ ਸਰਾਨ ਹੋਈ ਪਈ ਹੈ। ਤੁਹਾਨੂੰ ਪਤਾ ਫੈਮਿਲੀ ਦੇ ਨਾਲ ਰੌਣਕ ਹੁੰਦੀ ਆ। ਪਹਿਲਾਂ ਤਾਂ ਜਿੱਥੇ ਕੰਮ ਕਰਦੇ ਸੀ, ਕਈ ਵਾਰੀ ਕਾਫੀ ਵਾਰ ਛੁੱਟੀਆਂ ਹੋ ਜਾਂਦੀਆਂ ਸੀ। ਹੁਣ ਨਵਾਂ ਕੰਮ ਵਾ, ਦੇਖੋ ਕਦੋਂ ਤੱਕ ਛੁੱਟੀ ਮਿਲਦੀ ਹੈ ਇਹਨੂੰ। ਨੇੜੇ ਉੱਦਾਂ ਹੁਣ ਸਾਡੇ, ਪਹਿਲਾਂ ਸਾਡੇ ਤੋਂ ਦੂਰ ਸੀਗੀ, ਨਾਪੋਲੀ ਸਾਈਡ ਕੰਮ ਕਰਦੀ ਸੀ। Aman ਵਾਂਗੂ ਬਹੁਤ ਸਾਰੀਆਂ ਕੁੜੀਆਂ ਵਾ ਪਰਦੇਸਾਂ ਦੇ ਵਿੱਚ ਜਿਹੜੀਆਂ ਮਿਹਨਤ ਕਰਦੀਆਂ ਵਾ, ਮੁੰਡਿਆਂ ਵਾਂਗ ਕੰਮ ਕਰਦੀਆਂ ਵਾ। ਜਿਵੇਂ ਮੁੰਡਿਆਂ ਨੂੰ ਆਪਣੇ ਘਰ ਦੀ ਟੈਨਸ਼ਨ ਹੁੰਦੀ ਆ, ਸੇਮ ਇੱਥੇ ਕੁੜੀਆਂ ਨੂੰ ਵੀ ਬਹੁਤ ਟੈਨਸ਼ਨ ਹੁੰਦੀ ਆ ਪਿੱਛੇ ਹੈ ਨਾ, ਆਪਦੇ ਪੇਰੈਂਟਸ ਦੀ ਵੀ, ਸਹੁਰੇ ਪਰਿਵਾਰ ਦੀ ਵੀ ਬਹੁਤ ਟੈਨਸ਼ਨ ਲੈਂਦੀਆਂ ਕੁੜੀਆਂ, ਜਿਨ੍ਹਾਂ ਨੂੰ ਵੀ ਮੈਂ ਜਾਣਦੀ ਵੀ ਆ ਪਰਸਨਲੀ, ਚਾਹੇ ਮੈਂ ਸੋਸ਼ਲ ਮੀਡੀਆ ਦੇ ਥਰੂ ਉਹਨਾਂ ਨੂੰ ਜਾਣਦੀ ਆ। ਛੋਟੀਆਂ ਭੈਣਾਂ ਵਾਂਗ ਵਾ ਮੇਰੀਆਂ ਅਤੇ ਬਹੁਤ ਆਪਣੇ ਜਿਵੇਂ ਕਿ ਘਰਦਿਆਂ ਦਾ ਸਾਥ ਦਿੰਦੀਆਂ ਵਾ, ਜੋ ਵੀ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦੀਆਂ ਵਾ। ਮੈਂ ਤਾਂ ਸਾਰਿਆਂ ਨੂੰ ਗੋਡ ਬਲੈਸ you ਕਹਿੰਦੀ, ਵਾਹਿਗੁਰੂ ਕਰੇ ਤੁਹਾਡੇ ਸਾਰਿਆਂ ਦੇ ਜਲਦੀ ਜਲਦੀ ਪੇਪਰ ਬਣਨ, ਜਿਨ੍ਹਾਂ ਦੇ ਪੇਪਰ ਨਹੀਂ ਬਣੇ, ਜਾ ਕੇ ਆਪਣੇ ਘਰੇ ਮਿਲੋ ਅਤੇ ਵਾਹਿਗੁਰੂ ਤੁਹਾਨੂੰ ਬਹੁਤ ਸਾਰੀਆਂ ਤਰੱਕੀਆਂ ਦੇਣ। ਓਕੇ ਜੀ, ਹੁਣ ਆਪਾਂ ਤੁਹਾਨੂੰ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। ਜੇਕਰ ਸਾਡੀ ਵੀਡੀਓ ਵਧੀਆ ਲੱਗੂਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਓਕੇ ਜੀ, ਧੰਨਵਾਦ ਜੀ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਬਾਏ ਜੀ ਸਾਰਿਆਂ ਨੂੰ।